ਕਰਦੇ ਹਾਂ। ਡਾਕਟਰ BR Ambedkar ਦੇ ਬੁੱਤ ਦਾ ਅਪਮਾਨ ਕੀਤਾ ਗਿਆ, ਜਿਸ ਤੇ ਸਿਆਸੀ ਸੰਗਰਾਮ ਜਾਰੀ ਹੈ ਤੇ ਹੁਣ ਪੰਜਾਬ ਦੇ ਗਵਰਨਰ ਨੂੰ ਬੀਜੇਪੀ ਦਾ ਇੱਕ ਵਫਦ ਮਿਲਿਆ। ਡਾਕਟਰ BR Ambedkar ਦੀ ਮੂਰਤੀ ਤੋੜਨ ਦਾ ਮੁੱਦਾ ਚੁੱਕਿਆ ਗਿਆ। ਪੂਰੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਦੀ ਮੰਗ ਵੀ ਕੀਤੀ ਗਈ ਹੈ। ਦੱਸ ਦਈਏ ਕਿ ਬੀਜੇਪੀ ਨੇ ਕਿਹਾ ਕਿ ਇਹ ਬੇਹੱਦ ਗੰਭੀਰ ਮਸਲਾ ਹੈ ਤੇ ਇਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਇਹੀ ਨਹੀਂ, ਬੀਜੇਪੀ ਆਗੂ ਮਨੋਰੰਜਨ ਕਾਲੀਆ ਨੇ ਮੁਲਜ਼ਮ ਦੀ amritpal singh ਨਾਲ ਤੁਲਨਾ ਵੀ ਕਰ ਦਿੱਤੀ ਹੈ। ਉਹਨਾਂ ਇਹ ਵੀ ਕਿਹਾ ਕਿ ਮੁਲਜ਼ਮ ਵੀ amritpal singh ਵਾਂਗ ਦੁਬਈ ਤੋਂ ਆਇਆ ਹੈ ਅਤੇ ਪਹਿਲਾਂ ਕਲੀਨ ਸ਼ੇਵ ਸੀ, ਫਿਰ ਸਿੰਘ ਸਜਿਆ ਏ। ਮਨੋਰੰਜਨ ਕਾਲੀਆ ਬੀਜੇਪੀ ਦੇ ਆਗੂ ਨੇ, ਸਾਬਕਾ ਮੰਤਰੀ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ amritpal singh ਨਾਲ ਤੁਲਨਾ ਕਰ ਦਿੱਤੀ ਗਈ ਹੈ akashdeep singh ਦੀ। akashdeep singh ਕੌਣ ਹੈ? akashdeep singh ਜਿਸ ਨੇ ਡਾਕਟਰ BR Ambedkar ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਲਗਾਤਾਰ ਸਿਆਸੀ ਸੰਗਰਾਮ ਜਾਰੀ ਹੈ। ਸੜਕਾਂ ਦੇ ਉੱਤੇ ਦਲਿਤ ਭਾਈਚਾਰੇ ਦੇ ਲੋਕ ਉਤਰੇ ਨੇ ਤੇ ਅੱਜ ਬੀਜੇਪੀ ਵਫਦ ਦੇ ਵੱਲੋਂ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਇਹ ਛੋਟਾ-ਮੋਟਾ ਮਸਲਾ ਨਹੀਂ, ਇਹ ਬੇਹੱਦ ਗੰਭੀਰ ਮਸਲਾ ਹੈ ਤੇ ਇਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਗਹਿਰਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਬੀਜੇਪੀ ਇੱਥੇ ਹੀ ਨਹੀਂ ਰੁਕੀ। ਬੀਜੇਪੀ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਨੇ akashdeep singh ਜਿਹੜਾ ਮੁਲਜ਼ਮ ਹੈ ਉਸ ਦੀ ਤੁਲਨਾ amritpal singh ਨਾਲ ਕਰ ਦਿੱਤੀ। amritpal singh ਵੀ ਦੁਬਈ ਤੋਂ ਆਇਆ, ਇਹ ਆਕਾਸ਼ਦੀਪ ਵੀ ਦੁਬਈ ਤੋਂ ਆਇਆ। amritpal singh ਵੀ ਪਹਿਲਾਂ ਕਲੀਨ ਸ਼ੇਵ ਸੀ ਤੇ ਇਹ ਆਕਾਸ਼ਦੀਪ ਵੀ ਪਹਿਲਾਂ ਕਲੀਨ ਸ਼ੇਵ ਸੀ। ਦੱਸ ਦਈਏ ਕਿ ਇਹ ਮੁਲਜ਼ਮ ਮੋਗਾ ਦੇ ਧਰਮਕੋਟ ਦਾ ਰਹਿਣ ਵਾਲਾ, 3 ਸਾਲ ਪਹਿਲਾਂ ਦੁਬਈ ਗਿਆ ਸੀ ਤੇ ਕਰੀਬ 3-4 ਮਹੀਨੇ ਪਹਿਲਾਂ ਹੀ ਵਾਪਸ ਪੰਜਾਬ ਆਇਆ ਤੇ ਅੰਮ੍ਰਿਤਸਰ ਰਹਿਣ ਲੱਗ ਪਿਆ ਤੇ ਬੀਜੇਪੀ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ।
ਕਿਉਂਕਿ ਇਹ ਵਿਅਕਤੀ ਦੁਬਈ ਦੇ ਵਿੱਚ ਸੀਗਾ, ਜਦੋਂ ਇੱਥੋਂ ਗਿਆ ਤੇ ਕਲੀਨ ਸ਼ੇਵਨ ਸੀਗਾ, ਲੇਕਿਨ ਇੱਥੇ ਆਇਆ ਤੇ ਉਹਨੇ ਕੇਸ ਵੀ ਰੱਖੇ ਹੋਏ ਸੀਗੇ। ਔਰ ਇਸੇ ਤਰ੍ਹਾਂ ਹੀ amritpal singh, ਉਹ ਵੀ ਦੁਬਈ ਦੇ ਹੀ ਸੀਗੇ ਲਿੰਕ, ਉਹ ਵੀ ਕਲੀਨ ਸ਼ੇਵਨ ਸੀਗਾ। ਫਿਰ ਉਹਦੇ ਬਾਅਦ ਇੱਥੇ ਆਇਆ ਤੇ ਉਦੋਂ ਸਿੰਘ ਸਜਿਆ। ਸੋ ਇਸ ਨਾਤੇ ਕਿ ਕੋਈ ਏਜੰਸੀ ਪਿੱਛੇ ਕੋਈ ਦੇਸ਼ ਜਿਹੜਾ ਪੰਜਾਬ ਨੂੰ, ਭਾਰਤ ਨੂੰ ਡਿਸਟਰਬ ਕਰਨਾ ਚਾਹੁੰਦਾ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਕਿ ਵੀ ਪੰਜਾਬ ਦਾ ਪੀਸ ਜਿਹੜਾ ਹੈਗਾ ਉਹ ਡਿਸਟਰਬ ਕਰਨ ਦੀ ਜਿਹੜੀ ਹੈਗੀ ਸਾਜ਼ਿਸ਼ ਹੈਗੀ ਹੈ। ਇਹ ਜਿਹੜਾ ਵਾਕਿਆਤ ਹੋਇਆ ਦਿਨ ਦਿਹਾੜੇ, ਸੋ ਜਿੰਨੀ ਵੀ ਨਿਖੇਧੀ ਕੀਤੀ ਜਾਏ ਉਨੀ ਥੋੜੀ ਹੈ। ਔਰ ਇਹਦੇ ਲਈ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਮੰਗ ਕੀਤੀ ਹੈ ਕਿ ਇਸ ਦੀ ਕੋਈ ਹਾਈ ਲੈਵਲ ਇਨਕੁਆਇਰੀ ਕੀਤੀ ਜਾਵੇ, ਜਾਂਚ ਕੀਤੀ ਜਾਵੇ ਕਿ ਇਹਦੇ
ਤਾਂ ਬੀਜੇਪੀ ਦੇ ਵੱਲੋਂ ਵੱਡੇ ਸਵਾਲ ਚੁੱਕ ਦਿੱਤੇ ਗਏ ਨੇ। ਗਵਰਨਰ ਨੂੰ ਮਿਲੇ ਨੇ ਬੀਜੇਪੀ ਦੇ ਆਗੂ ਤੇ ਗਹਿਰਾਈ ਨਾਲ ਜਾਂਚ ਦੀ ਵੀ ਮੰਗ ਕੀਤੀ ਆ, ਪਰ ਇਸ ਦੌਰਾਨ ਤੁਲਨਾ ਕੀਤੀ ਗਈ ਹੈ amritpal singh ਨਾਲ। ਮੇਰੇ ਸਹਿਯੋਗੀ ਨਪਿੰਦਰ ਬਰਾੜ ਇਸੇ ਖਬਰ ਤੇ ਹੋਰ ਅਪਡੇਟ ਦੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਜਿਸ ਢੰਗ ਦੇ ਨਾਲ ਬੀਜੇਪੀ ਆਗੂਆਂ ਦੇ ਵੱਲੋਂ ਤੁਲਨਾ ਕਰ ਦਿੱਤੀ ਗਈ amritpal singh ਨਾਲ ਕਿ ਉਹ ਵੀ ਦੁਬਈ ਗਿਆ, ਉਹ ਵੀ ਪਹਿਲਾਂ ਕਲੀਨ ਸ਼ੇਵ ਸੀ, ਇਹ ਜਿਹੜਾ ਮੁਲਜ਼ਮ ਹੈ ਇਹ ਵੀ ਪਹਿਲਾਂ ਕਲੀਨ ਸ਼ੇਵ ਸੀ, ਇਹ ਵੀ ਦੁਬਈ ਸੀ ਤੇ ਹੁਣ ਇਸ ਨੇ ਕੇਸ ਰੱਖੇ ਹੋਏ ਸੀ। ਹੋਰ ਕੀ ਕੁਝ ਕਹਿ ਰਹੇ ਨੇ ਬੀਜੇਪੀ ਦੇ ਆਗੂ ਜਿਹੜੀ ਗੱਲ ਆਕਾਸ਼ ਨੂੰ ਲੈ ਕੇ ਜਿਹੜਾ ਮੁਲਜ਼ਮ ਹੈ? ਨਪਿੰਦਰ।
ਦੇਖੋ, ਬਿਲਕੁਲ ਕਿਸੇ ਵੱਡੀ ਸਾਜ਼ਿਸ਼ ਦਾ ਜਿਹੜਾ ਹੈਗਾ ਸ਼ੰਕਾ ਜਤਾਇਆ ਜਾ ਰਿਹਾ ਬੀਜੇਪੀ ਦੇ ਵੱਲੋਂ, ਕਿਉਂਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਪਾਸੇ ਅੰਮ੍ਰਿਤਪਾਲ ਦੇ ਨਾਲ ਤੁਲਨਾ ਉਹ ਕਿਉਂ ਕੀਤੀ ਗਈ, ਉਹ ਇਸ ਕਰਕੇ ਕੀਤੀ ਗਈ ਕਿ ਦੋਨਾਂ ਦੇ ਵਿੱਚ ਇੱਕ ਸਿਮਿਲਰਿਟੀ ਹੈ।
ਜੀ
ਜਿਹੜੇ amritpal singh ਸੀ ਮੌਜੂਦਾ ਮੈਂਬਰ ਪਾਰਲੀਮੈਂਟ, ਉਹ ਵੀ ਦੁਬਈ ਤੋਂ ਆਏ ਸੀ, ਔਰ ਦੂਜੇ ਪਾਸੇ ਜਿਹੜਾ ਇਹ ਸ਼ਖਸ ਹੈ ਜਿਸ ਤੇ ਇਲਜ਼ਾਮ ਲੱਗਿਆ, ਇਹ ਵੀ ਦੁਬਈ ਪਹਿਲਾਂ ਰਹਿ ਚੁੱਕਿਆ।
ਹੂੰ
ਦੂਜੀ ਚੀਜ਼ ਕਹਿੰਦੇ ਨੇ ਕਿ ਕਿਉਂਕਿ ਇਹ ਸ਼ਖਸ ਪਹਿਲਾਂ ਕਲੀਨ ਸ਼ੇਵ ਸੀ, ਪਰ ਇੱਥੇ ਆਇਆ ਤੇ ਇੱਥੇ ਆ ਕੇ ਇਹ ਸਿੱਖ ਬਣਦਾ, ਤੇ ਕਈ ਤਰ੍ਹਾਂ ਦੀਆਂ ਸ਼ੰਕਾਵਾਂ ਜਿਹੜੀਆਂ ਨੇ, ਕਹਿੰਦੇ ਨੇ ਕਿ ਇਹਦੇ ਤੇ ਕਾਫੀ ਸ਼ੰਕਾ ਹੈ ਔਰ ਇਸ ਦੀ ਜਾਂਚ ਹੈ ਜਿਹੜੀ ਉਹ ਕਿਸੇ ਬਾਹਰੀ ਏਜੰਸੀ ਤੋਂ ਹੋਣੀ ਚਾਹੀਦੀ ਹੈ, ਪੰਜਾਬ ਤੋਂ ਬਾਹਰ ਹੋਣੀ ਚਾਹੀਦੀ ਹੈ ਔਰ ਪੂਰੇ ਮਸਲੇ ਦੀ ਨਿਰਪੱਖ ਜਾਂਚ ਹੋਵੇ, ਤਾਂ ਕਿ ਕਿਉਂਕਿ ਦੇਖੋ ਬਾਰਡਰ ਸਟੇਟ ਹੈ ਔਰ ਕਈ ਵਾਰ ਧਰਮ ਦੇ ਨਾਂ ਤੇ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ
ਤੇ ਇਸ ਕਰਕੇ ਬੀਜੇਪੀ ਆਗੂਆਂ ਦਾ ਕਹਿਣਾ ਹੈ ਕਿ ਸਾਨੂੰ ਵੱਡੀ ਸ਼ੰਕਾ ਹੈ ਕਿ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਤਾਂ ਨਹੀਂ, ਆਖਿਰ ਇਸ ਦੇ ਪਿੱਛੇ ਕੀ ਚੱਲ ਰਿਹਾ, ਕੀ ਸਾਜ਼ਿਸ਼ ਹੈ। ਤਾਂ ਐਸੇ ਹਾਲਾਤਾਂ ਦੇ ਵਿੱਚ ਇਹ ਸਾਰੇ ਸ਼ੰਕੇ ਬੀਜੇਪੀ ਪੰਜਾਬ ਦੇ ਰਾਜਪਾਲ ਦੇ ਕੋਲੇ, ਪੰਜਾਬ ਦੇ ਗਵਰਨਰ ਦੇ ਕੋਲ ਜਤਾ ਕੇ ਆਈ ਹੈ ਔਰ ਦੇਖਦੇ ਹਾਂ ਜੀ ਅੱਗੇ ਕਿਸ ਤਰ੍ਹਾਂ ਦੀ ਜਾਂਚ ਹੁੰਦੀ ਹੈ, ਇਸ ਦੀ ਨਿਰਪੱਖ ਜਾਂਚ ਕਿੱਥੇ ਹੁੰਦੀ ਹੈ।
ਠੀਕ ਹੈ ਨਪਿੰਦਰ, ਫਿਲਹਾਲ ਦੇ ਲਈ ਸ਼ੁਕਰੀਆ। ਨਪਿੰਦਰ ਬਰਾੜ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਸਿੱਧਾ ਚੱਲਦੇ ਹਾਂ ਦਿੱਲੀ, ਜਿੱਥੇ ਤਿਲਕ ਨਗਰ ਦੇ ਵਿੱਚ ਸੀਐਮ